ਦੋਸਤੋ, ਮੈਂ ਬਸ ਤੁਹਾਨੂੰ ਦਿਖਾਉਣਾ ਸੀਗਾ। ਪਹਿਲਾਂ ਤਾਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚਾਰ ਸਵੇਰੇ ਤੁਸੀਂ ਵੇਖੋਗੇ ਘੁੱਪ ਹਨੇਰਾ, ਟੁੱਟੀਆਂ ਸੜਕਾਂ, ਜੰਗਲ ਦੇ ਏਰੀਏ ਚੋਂ ਪਿੱਛੋਂ ਨਿਕਲ ਕੇ ਆਏ ਆ। ਤੁਸੀਂ ਬੰਨ ਟੁੱਟੇ ਪਏ ਆ, ਪਾਣੀ ਦੁਬਾਰਾ ਦਰਿਆ ਦੇ ਵਿੱਚੋਂ ਚੜ੍ਹਨਾ ਸ਼ੁਰੂ ਹੋ ਗਿਆ। ਮੈਂ ਇਸ ਵੇਲੇ ਆਪਣੇ ਲੋਕਾਂ ਦੇ ਨਾਲ, ਲੋਕਾਂ ਨੇ ਮੈਨੂੰ ਕਾਲ ਕੀਤੀ ਸੀ ਕਿ ਇੱਕ ਥਾਂ ਦੇ ਉੱਤੇ ਜੀ ਦਰਿਆ ਨੇ ਫੇਰ ਢਾਹ ਲਾਤੀ ਹੈ, ਤੇ ਮੈਂ ਉਹ ਸਿੰਘੋ ਕੇ ਦੇਖ ਕੇ ਆਇਆ ਔਰ ਮੇਰਾ ਮਨ ਬੜਾ ਦੁਖੀ ਹੋਇਆ ਕਿ ਦੁਬਾਰਾ ਪਰਮਾਤਮਾ ਨਾ ਇੱਦਾਂ ਕਰੇ। ਬਹੁਤ ਮੁਸ਼ਕਲ ਨਾਲ ਮਹੀਨੇ ਬਾਅਦ ਜ਼ਿੰਦਗੀ ਜਿਹੜੀ ਥੋੜ੍ਹੀ ਪੈਰਾਂ ਤੇ ਖੜ੍ਹੇ ਹੋਣਾ ਸ਼ੁਰੂ ਹੋਏ ਸੀ ਲੋਕ। ਫਸਲਾਂ ਤਾਂ ਪਹਿਲਾਂ ਹੀ ਬਰਬਾਦ ਹੋ ਗਈਆਂ। ਲੋਕਾਂ ਨੇ ਘਰ-ਬਾਰ ਦੇ ਸਮਾਨ ਧੁੱਪ ਲਵਾ ਕੇ ਦੁਬਾਰਾ ਪੇਟੀਆਂ 'ਚ ਪਾਏ ਸੀਗੇ, ਪਰ ਅੱਜ ਫਿਰ ਪਾਣੀ ਦਾ ਪੱਧਰ ਦੇਖ ਕੇ ਫਿਰ ਇੱਕ ਤੋਂ ਇੱਕ ਇੱਕ ਟਾਈਮ ਤੇ ਫਿਰ ਡਰ ਆਉਣ ਲੱਗ ਗਿਆ। ਅਜੇ ਤਾਂ ਕੱਲ੍ਹ ਕਹਿੰਦੇ ਆ ਕਿ ਚਾਰ ਤਰੀਕ ਤੋਂ ਜਿਹੜਾ ਸੱਤ ਤਰੀਕ ਤੱਕ ਸਾਡੇ ਲਈ ਅਲਰਟ ਹੈ, ਖਤਰਾ ਹੈ। ਜੰਮੂ 'ਚ ਮੀਂਹ ਪਊਗਾ, ਹਿਮਾਚਲ 'ਚ ਮੀਂਹ ਪਊਗਾ, ਉੱਝ ਦਰਿਆ ਦਾ ਪਾਣੀ ਆਊਗਾ, ਰਾਵੀ ਦਰਿਆ ਦਾ ਪਾਣੀ ਆਊਗਾ, ਤੇ ਸਰ ਸਾਡਾ ਅਸੀਂ ਜੇ ਸਾਨੂੰ ਫਿਰ ਪਾਣੀ ਦੀ ਮਾਰ ਪੈ ਗਈ ਤੇ ਇਹਨਾਂ ਲੋਕਾਂ ਦੀ ਜ਼ਿੰਦਗੀ, ਮੈਂ ਸੋਚਦਾ ਆ ਰਿਹਾ ਸੀਗਾ ਕਿ ਇਹ ਕਿੱਦਾਂ ਦੀ ਜ਼ਿੰਦਗੀ ਆ, ਕਿੱਦਾਂ ਲੋਕ ਵਿਚਾਰੇ ਜ਼ਿੰਦਗੀ ਕੱਟ ਰਹੇ ਆ। ਮੇਰੇ ਨਾਲ ਹੁਣੇ ਚਾਰ ਪੰਜ ਟਰੈਕਟਰਾਂ ਦੇ ਵਿਚਾਰੇ ਚੜ੍ਹ ਕੇ ਗਏ, ਮੈਨੂੰ ਉਹ ਜਗ੍ਹਾ ਦਿਖਾ ਕੇ ਲਿਆਏ ਜਿੱਥੋਂ ਦਰਿਆ ਦੁਬਾਰਾ ਜਿਹੜਾ ਉਹ ਢਾਹ ਲਾ ਰਿਹਾ ਔਰ ਬੜੀ ਖਤਰਨਾਕ ਢਾਹ ਆ। ਔਰ ਉੱਥੇ ਸਾਡੀ ਕੰਡਿਆਂ ਵਾਲੀ ਤਾਰ ਹੈ, ਸਾਡਾ ਬਾਰਡਰ ਦਾ ਏਰੀਆ, ਸਾਡੀ ਸਿਕਿਉਰਿਟੀ ਦਾ, ਦੇਸ਼ ਦੀ ਸੁਰੱਖਿਆ ਦਾ ਸਵਾਲ ਹੈ। ਨਾ ਉਹ ਵਿਚਾਰੇ ਉੱਥੇ ਮਿੱਟੀ ਪਾ ਸਕਦੇ ਆ, ਨਾ ਉੱਥੇ ਕੋਈ ਬੋਰੀ ਲਾਈ ਜਾ ਸਕਦੀ ਹੈ। ਤੇ ਮੈਂ ਉਹਨਾਂ ਨੂੰ ਇਹ ਵਿਸ਼ਵਾਸ ਦਵਾ ਕੇ ਤੁਰਿਆ ਕਿ ਮੈਂ ਕੱਲ੍ਹ ਬੀ ਐਸ ਐਫ ਵਾਲਿਆਂ ਨਾਲ ਇਸ ਮਾਮਲੇ ਦੇ ਉੱਤੇ ਮੀਟਿੰਗ ਕਰੂੰਗਾ। ਤਾਰ ਕਿਸੇ ਤਰ੍ਹਾਂ ਪਾਸੇ ਹਟਾ ਕੇ ਤੇ ਉੱਥੇ ਦੁਬਾਰਾ ਜਿਹੜਾ ਪੱਥਰ ਜਾਂ ਮਿੱਟੀ ਦੇ ਤੋੜੇ ਜਿਹੜੇ ਆ ਉਹ ਲਾ ਕੇ ਉਸ ਢਾਹ ਨੂੰ ਜਿਹੜਾ ਅਸੀਂ ਰੋਕਾਂਗੇ। ਪਰ ਆਹ ਜ਼ਿੰਦਗੀ ਦੇਖੋ, ਧੂਏ 'ਚ ਬੈਠੇ ਸਰਦਾਰ ਜੀ ਵਿਚਾਰੇ, ਇਹਨਾਂ ਦੇ ਘਰ ਦੇ ਵਿੱਚ ਵੀ ਬਹੁਤ ਪਾਣੀ ਆਇਆ ਸੀਗਾ। ਬਹੁਤ ਦੂਰ ਦੂਰ ਤੱਕ ਹਨੇਰਾ ਹੀ ਹਨੇਰਾ, ਚਾਰ ਚੁਫੇਰੇ ਸਰ। ਬਹੁਤ ਖਤਰਨਾਕ ਰਸਤਾ ਸੀ ਜਿੱਥੋਂ ਅਸੀਂ ਪਿੱਛੋਂ ਆਏ ਹਾਂ। ਪਰ ਮੇਰੇ ਲਈ ਖਤਰਨਾਕ ਹੋ ਸਕਦਾ, ਪਰ ਜਿਹੜੇ ਲੋਕ ਉੱਥੇ ਰਹਿੰਦੇ ਵਿਚਾਰਿਆਂ ਲਈ, ਉਹਨਾਂ ਲਈ ਰੋਜ਼ ਦਾ ਖਤਰਾ ਹੈ। ਸਾਡੀਆਂ ਸੜਕਾਂ ਸਾਰੀਆਂ ਦੇਖੋ ਇੱਦਾਂ ਹੀ ਉੱਡ ਗਈਆਂ, ਇੱਦਾਂ ਸਭ ਸੜਕਾਂ ਬਰਬਾਦ ਹੋ ਗਈਆਂ ਸਾਡੇ ਅਜਨਾਲੇ ਹਲਕੇ ਦੀਆਂ। ਕੀ ਕਹੀਏ, ਦੇਸ਼ ਦੇ ਹਾਕਮਾਂ ਨੇ ਸਾਡੇ ਤੋਂ ਮੁੱਖ ਮੋੜ ਲਿਆ ਸਰ। ਅਸੀਂ ਕਹਿੰਦੇ ਸੀਗੇ ਸਾਨੂੰ ਦੋ ਹਜ਼ਾਰ ਕਰੋੜ ਰੁਪਈਆ ਦਿਓ, ਤੇ ਸਰ ਸਾਨੂੰ ਕੁਛ ਨਹੀਂ ਮਿਲਿਆ ਸੈਂਟਰ ਸਰਕਾਰ ਤੋਂ। ਜੋ ਕੁਛ ਮਿਲ ਰਿਹਾ ਪੰਜਾਬ ਦੀ ਸਰਕਾਰ ਹੀ ਦੇ ਰਹੀ ਹੈ।
ਪੰਜਾਬ ਦੀ ਸਰਕਾਰ ਹੀ ਸਾਡੀ ਮਾੜੀ ਪਤਲੀ ਜਿੰਨੀ ਉਹਦੀ ਕਪੈਸਿਟੀ ਹੈ, ਜਿੰਨਾ ਉਹ ਕਾਨੂੰਨੀ ਤੌਰ ਤੇ ਕਰ ਸਕਦੇ ਆ, ਉਹ ਸਾਡੇ ਲਈ ਕਰ ਰਹੇ ਆ। ਮਾਨ ਸਾਹਿਬ ਸਾਨੂੰ ਦੇਣਗੇ, ਮੁਆਵਜ਼ਾ ਦੇਣਗੇ, ਕਈ ਕੁਝ ਦੇਣਗੇ, ਪਰ ਜੇ ਸਰ ਦੁਬਾਰਾ ਪਾਣੀ ਆ ਗਿਆ ਤੇ ਸਰ ਅਸੀਂ ਤਾਂ ਗਏ, ਸਾਡੀ ਜ਼ਿੰਦਗੀ ਬਰਬਾਦ ਹੋ ਜੂਗੀ। ਝੋਨਾ ਤਾਂ ਗਿਆ ਹੀ ਗਿਆ, ਅਸੀਂ ਕਣਕ ਬੀਜਣ ਦੇ ਯੋਗ ਵੀ ਨਹੀਂ ਰਹਿਣਾ। ਇਹ ਇਹ ਸਾਡਾ ਦੁਖਾਂਤ ਹੈ। ਮੈਂ ਹਨੇਰੇ ਦੇ ਵਿੱਚ ਲੰਘਦਾ ਹੁੰਦਾ ਸੀਗਾ, ਨਾਲੇ ਆਪਣੇ ਲੋਕਾਂ ਦਾ ਦੁਖਾਂਤ, ਨਾਲੇ ਆਪਣੇ ਲੋਕਾਂ ਦਾ ਭਵਿੱਖ ਉਹ ਸੋਚਦਾ ਆ ਰਿਹਾ ਸੀਗਾ ਕਿ ਇਹ ਵਿਚਾਰੇ ਕਿੱਦਾਂ ਰੋਟੀ ਖਾਣਗੇ, ਕਿੱਦਾਂ ਆਪਣੇ ਬੱਚਿਆਂ ਨੂੰ ਪੜ੍ਹਾਉਣਗੇ, ਕਿੱਦਾਂ ਆਪਣੀਆਂ ਰੋਜ਼ਮੱਰਾ ਦੀਆਂ ਜ਼ਰੂਰਤਾਂ ਜਿਹੜੀਆਂ ਪੂਰੀਆਂ ਕਰਨਗੇ, ਇੰਨੀ ਮਹਿੰਗਾਈ ਦੇ ਯੁੱਗ ਵਿੱਚ ਕਿੱਦਾਂ ਆਪਣੇ ਟਰੈਕਟਰਾਂ ਦੀਆਂ ਕਿਸ਼ਤਾਂ ਦੇਣਗੇ, ਆਪਣੀਆਂ ਟਰਾਲੀਆਂ ਦੀਆਂ ਕਿਸ਼ਤਾਂ ਦੇਣਗੇ, ਕਿੱਦਾਂ ਸਾਰਾ ਕੁਝ ਕੀਤਾ ਜਾਊਗਾ। ਮੈਨੂੰ ਕੋਈ ਔੜ ਨਹੀਂ ਰਿਹਾ, ਸਮਝ ਨਹੀਂ ਰਿਹਾ। ਬਸ ਇੱਕੋ ਚੀਜ਼ ਔੜ ਰਹੀ ਆ ਕਿ ਮਤਲਬ ਬਾਬਾ ਬੁੱਢਾ ਸਾਹਿਬ ਕਿਰਪਾ ਕਰ, ਸਾਡੇ ਪਰਮਾਤਮਾ ਹੀ ਕਿਰਪਾ ਕਰ ਸਕਦਾ, ਗੁਰੂ ਨਾਨਕ ਸਾਹਿਬ ਹੀ ਕਿਰਪਾ ਕਰ ਸਕਦੇ ਆ, ਸਾਡੇ ਤੇ ਹੱਥ ਰੱਖਣ, ਅਸੀਂ ਮਤਲਬ ਜਿਹੜਾ ਉਹ ਇਸ ਦੌਰ ਦੇ ਵਿੱਚੋਂ ਨਿਕਲ ਜਾਈਏ, ਦੁਬਾਰਾ ਸਾਡੇ ਤੇ ਦੌਰ ਨਾ ਆਵੇ, ਦੁਬਾਰਾ ਸਾਡੇ ਤੇ ਸਮਾਂ ਨਾ ਆ ਜਾਏ। ਇਹ ਇਹ ਮੈਂ ਮੈਂ ਸੋਚਦਾ ਜਾਂਦਾ ਸੀਗਾ। ਮੈਂ ਕਿਹਾ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਵੀ ਕਿੱਦਾਂ ਦਾ ਵਕਤ ਆ, ਹਨੇਰੀਆਂ ਰਾਤਾਂ ਨੇ, ਕਮਾਦ ਨੇ, ਟੁੱਟੀਆਂ ਸੜਕਾਂ ਨੇ, ਤੇ ਅਸੀਂ ਉਹਨਾਂ ਰਾਹਾਂ ਤੇ ਫਿਰ ਰਹੇ ਹਾਂ ਜਿਹੜੇ ਰਾਹ ਮੇਰੇ ਲੋਕਾਂ ਲਈ ਆਮ ਨੇ ਪਰ ਮੇਰੇ ਲਈ ਔਖੇ। ਉਹ ਵਿਚਾਰੇ ਇਹਨਾਂ ਰਾਹਾਂ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਬੈਠੇ ਆ। ਸੋ ਕਦੋਂ ਕਦੋਂ ਇਹ ਕਦੋਂ ਇਹ ਏਰੀਆ ਡਿਵੈਲਪ ਹੋਊਗਾ, ਕਦੋਂ ਅਜਨਾਲਾ ਚੰਡੀਗੜ੍ਹ ਦੇ ਬਰਾਬਰ ਹੋਊਗਾ, ਕਦੋਂ ਅਜਨਾਲਾ ਅੰਮ੍ਰਿਤਸਰ, ਲੁਧਿਆਣਾ, ਦਿੱਲੀ ਦੇ ਬਰਾਬਰ ਹੋਊਗਾ। ਮੇਰੀ ਇਹ ਚਿੰਤਾ ਮੈਨੂੰ ਵੱਢ ਵੱਢ ਕੇ ਖਾ ਜਾਂਦੀ ਹੈ, ਕਿਉਂਕਿ ਸਾਡੇ ਬੱਚੇ ਪੜ੍ਹਾਈ ਤੋਂ ਟੈਨਸ਼ਨ ਨਾਲ ਕਦੀ ਲੜਾਈਆਂ ਲੱਗ ਜਾਂਦੀਆਂ, ਕਦੀ ਹੜ੍ਹ ਆ ਜਾਂਦੇ ਆ, ਪੜ੍ਹਾਈ ਉਹਨਾਂ ਦੀ ਖਤਮ ਹੋ ਰਹੀ ਆ, ਫਸਲਾਂ ਖਤਮ ਹੋ ਰਹੀਆਂ, ਹਰ ਪਾਸੇ ਨਿਰਾਸ਼ਤਾ ਦਾ ਆਲਮ ਆ। ਪਰ ਫਿਰ ਵੀ ਮੇਰੀ ਸਿੱਖ ਕੌਮ, ਮੇਰੇ ਪੰਜਾਬੀ ਭਰਾ ਜਿਹੜੇ ਅਜੇ ਚੜ੍ਹਦੀ ਕਲਾ 'ਚ ਨੇ, ਮੈਂ ਅਰਦਾਸ ਕਰਦਾ ਕਿ ਪਰਮਾਤਮਾ ਹੁਣ ਨਾ ਇੱਦਾਂ ਕਰੀ, ਅਗਲੇ ਚਾਰ ਦਿਨ ਸੁੱਖੀ ਸਾਂਦੀ ਸਾਡੇ ਲੰਘਾ ਦੀ, ਮੇਰੇ ਇਲਾਕੇ ਨੂੰ, ਸਾਰੇ ਪੰਜਾਬ ਨੂੰ ਜਿਹੜਾ ਤੰਦਰੁਸਤੀ ਦੇਈ, ਪਾਣੀ ਤੋਂ ਬਚਾ ਕੇ ਰੱਖੀ। ਪਾਣੀ ਨੇ ਬਹੁਤ ਨੁਕਸਾਨ ਕੀਤਾ। ਅਰਦਾਸ ਹੀ ਕਰ ਸਕਦੇ ਹਾਂ, ਹੋਰ ਅਸੀਂ ਕੁਛ ਨਹੀਂ ਕਰ ਸਕਦੇ। ਸਰਕਾਰ ਦੇ ਤੌਰ ਤੇ ਅਸੀਂ ਨਾਲ ਹਾਂ ਹਰ ਤਰ੍ਹਾਂ। ਮੈਂ ਕਿਹਾ ਅੱਧੀ ਰਾਤ ਮੈਨੂੰ ਕਾਲ ਆਈ ਸ਼ਾਮੀ ਕਿ ਪਾਣੀ ਜੀ ਚੜ੍ਹ ਗਿਆ, ਮੈਂ ਉਸੇ ਵੇਲੇ ਆ ਗਿਆ। ਸੋ ਮੈਂ ਤਾਂ ਹਮੇਸ਼ਾ ਹੀ ਹਾਜ਼ਰ ਹਾਂ, ਪਹਿਲਾਂ ਵੀ ਹਾਜ਼ਰ ਸੀਗੇ, ਹੁਣ ਵੀ ਹਾਜ਼ਰ ਹੀ ਰਹਾਂਗੇ, ਸਰਕਾਰ ਵੀ ਹਾਜ਼ਰ ਰਹੂਗੀ। ਪਰ ਜਿੰਨਾ ਚਿਰ ਪਰਮਾਤਮਾ ਹਾਜ਼ਰ ਨਾ ਹੋਇਆ, ਜਿੰਨਾ ਚਿਰ ਤੱਕ ਪਰਮਾਤਮਾ ਨੇ ਸਾਡੇ ਤੇ ਕਿਰਪਾ ਨਾ ਕੀਤੀ, ਓਨਾ ਚਿਰ ਤੱਕ ਦੁਬਾਰਾ ਉੱਠਣਾ ਸਾਡੇ ਲਈ ਔਖਾ ਹੋਊਗਾ। ਸੋ ਪਰਮਾਤਮਾ ਦੇ ਅੱਗੇ ਇਸ ਵੇਲੇ ਅਰਦਾਸ ਹੀ ਕਰ ਸਕਦੇ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ ਮੇਰੇ ਲੋਕਾਂ ਦੇ ਉੱਤੇ, ਦੁਬਾਰਾ ਸੱਚੇ ਪਾਤਸ਼ਾਹ ਬਹੁਤ ਕੰਨਾਂ ਨੂੰ ਹੱਥ ਲੱਗੇ ਆ, ਦੁਬਾਰਾ ਇੱਦਾਂ ਨਾ ਕਰੀਂ, ਇਹੀ ਕਹਿ ਸਕਦੇ ਹਾਂ।